ਇਹ ਤਾਂ ਪੰਜਾਬ ਦੇ ਹਵਾਲੇ ਨਾਲ ਹੈ, ਪਰ ਦੇਸ਼ ਦੇ ਹਵਾਲੇ ਨਾਲ ਜੇ ਦੇਖਣਾ ਹੋਵੇ ਤਾਂ ਭਾਜਪਾ ਦਾ ਧਿਆਨ ਭਾਰਤ ਦੇ ਹਰ ਟੀਵੀ ਚੈਨਲ ਦੇ ਉੱਤੇ ਹੈ। ਜੀ ਹਾਂ, ਸੱਤੋਂ ਦਿਨ 24 ਘੰਟੇ ਟੀਮਾਂ ਤਾਇਨਾਤ ਨੇ ਜਿਹੜੀਆਂ ਭਾਰਤ ਦੇ 900 ਤੋਂ ਵੱਧ, ਚਾਹੇ ਉਹ ਰਾਸ਼ਟਰੀ ਪੱਧਰ ਦੇ ਚੈਨਲ ਹੋਣ, ਚਾਹੇ ਉਹ ਖੇਤਰੀ ਪੱਧਰ ਦੇ ਚੈਨਲ ਹੋਣ, ਚਾਹੇ ਉਹ ਕਿਸੇ ਭਾਸ਼ਾ ਦੇ ਹੋਣ, ਕਿਸੇ ਸੂਬੇ ਦੇ ਹੋਣ, ਹਰ ਤਰ੍ਹਾਂ ਦੇ ਨਿਊਜ਼ ਚੈਨਲ ਦੇ ਉੱਤੇ, ਚਾਹੇ ਉਹ ਟੀਵੀ ਵਾਲੀ ਸਕਰੀਨ ਤੇ ਹੋਣ, ਚਾਹੇ ਸੋਸ਼ਲ ਮੀਡੀਆ ਵਾਲੀ ਸਕਰੀਨ ਤੇ ਹੋਣ, ਭਾਜਪਾ ਨੇ ਬਕਾਇਦਾ ਟੀਮਾਂ ਬਿਠਾਈਆਂ ਨੇ, ਸਕਰੀਨਾਂ ਲਾਈਆਂ ਨੇ, ਟੀਵੀ ਲਾਏ ਨੇ, ਬੰਦੇ ਬਿਠਾਏ ਨੇ ਜਿਹੜੇ ਨੋਟ ਕਰ ਰਹੇ ਨੇ। 900 ਨਿਊਜ਼ ਚੈਨਲ ਨੇ, 900 ਨਿਊਜ਼ ਚੈਨਲਾਂ ਦੇ ਉੱਤੇ 24 ਘੰਟੇ ਸੱਤੋਂ ਦਿਨ ਨਿਗਰਾਨੀ ਹੁੰਦੀ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 800 ਬੰਦਾ ਇੱਕ ਟਾਈਮ ਦੇ ਵਿੱਚ 8 ਘੰਟੇ ਦੀ ਸ਼ਿਫਟ ਤੇ ਆਉਂਦਾ ਜਿਹੜਾ ਇਹਨਾਂ ਨਿਊਜ਼ ਚੈਨਲਾਂ ਤੇ ਨਜ਼ਰ ਰੱਖਦਾ। ਫਿਰ 8 ਘੰਟਿਆਂ ਬਾਅਦ ਉਹਦੀ ਸ਼ਿਫਟ ਬਦਲ ਜਾਂਦੀ ਹੈ, ਅਗਲਾ 800 ਬੰਦਾ ਆ ਜਾਂਦਾ। ਫਿਰ 8 ਘੰਟਿਆਂ ਬਾਅਦ ਸ਼ਿਫਟ ਬਦਲ ਜਾਂਦੀ ਹੈ, ਫਿਰ ਅਗਲਾ 800 ਬੰਦਾ ਆ ਜਾਂਦਾ। 2400 ਬੰਦਾ ਇਸ ਸਮੇਂ ਟੀਵੀ ਚੈਨਲਾਂ ਤੇ ਅੱਖਾਂ ਗਡਾ ਕੇ ਬੈਠਦਾ ਪੂਰੇ 24 ਘੰਟੇ। ਬਿਲਕੁਲ ਜੀ, ਕਹਿੰਦੇ ਕਿ ਮੋਦੀ ਸਰਕਾਰ ਨੇ ਬਕਾਇਦਾ 900 ਤੋਂ ਵੱਧ ਨਿਊਜ਼ ਚੈਨਲਾਂ ਦੇ ਉੱਤੇ ਉਹਨਾਂ ਦੇ ਜੋ ਵੀ ਪ੍ਰਸਾਰਿਤ ਹੁੰਦਾ ਉਹ ਸਾਰੇ ਦੀ ਸਮੀਖਿਆ ਕਰਨ ਲਈ, ਸਾਰੇ ਦੀ ਨਜ਼ਰਸਾਨੀ ਕਰਨ ਲਈ, ਸਾਰਿਆਂ ਦੀ ਜਵਾਬ ਤਲਬੀ ਕਰਨ ਦੇ ਲਈ ਕਹਿੰਦੇ ਜੀ ਇਹ ਫਾਰਮੂਲਾ ਤਿਆਰ ਕੀਤਾ ਕਿ 24 ਘੰਟੇ ਸੱਤੋਂ ਦਿਨ ਉਹਦੇ ਤੇ ਨਿਗਾਹ ਰੱਖਣੀ ਹੈ। ਉਹਦੇ ਲਈ ਸ਼ਡਿਊਲ ਬਣਾਓ ਕਿ 24 ਘੰਟੇ 'ਚ ਕਿਵੇਂ ਹੋਊਗਾ। ਵੈਸੇ ਤਾਂ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਹੈਗਾ, ਇਹ ਤੋਂ ਬਿਨਾਂ ਪੀਐਮਓ ਹਾਊਸ ਖੁਦ ਨੋਟਿਸ ਲੈਂਦਾ ਤੇ ਬਕਾਇਦਾ ਇਹ ਟੀਮਾਂ ਤਾਇਨਾਤ ਕੀਤੀਆਂ ਗਈਆਂ ਕਿ ਜਿਨ੍ਹਾਂ ਦਾ ਕੰਮ ਨਿਊਜ਼ ਚੈਨਲਾਂ ਦੀ ਕਾਰਗੁਜ਼ਾਰੀ ਦੇਖਣਾ ਕਿ ਕਿਹੜੇ ਸਾਡੇ ਗੋਗਾ ਗਾਉਂਦੇ ਨੇ, ਕਿਹੜੇ ਸਾਨੂੰ ਸਵਾਲ ਕਰਦੇ ਨੇ, ਕਿਹੜੇ ਸਾਨੂੰ ਭੰਡਦੇ ਨੇ, ਕਿਹੜੇ ਸਾਨੂੰ ਨਿੰਦਦੇ ਨੇ, ਕਿਹੜੇ ਸਹੀ ਪੈਮਾਨਿਆਂ ਤੇ ਰੱਖ ਕੇ ਸਵਾਲ ਕਰਦੇ ਨੇ ਤੇ ਕਈ ਜਿਹੜੇ ਦੂਜੀ ਧਿਰ ਦੀ ਬੋਲੀ ਬੋਲ ਕੇ ਸਵਾਲ ਕਰਦੇ ਨੇ। ਸਾਰੀ ਸਮੀਖਿਆ ਕਰਨ ਦੇ ਲਈ ਟੀਮਾਂ ਬਿਠਾਈਆਂ ਨੇ ਔਰ ਉਹਨਾਂ ਟੀਮਾਂ ਦੇ ਨਾਲ ਇੰਚਾਰਜ ਲਾਏ ਨੇ। ਇਹ ਇਕੱਲਾ ਨਿਊਜ਼ ਚੈਨਲਾਂ ਤੱਕ ਸੀਮਿਤ ਨਹੀਂ ਆ। ਹਾਂ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਬਕਾਇਦਾ ਤੌਰ ਤੇ 24 ਘੰਟੇ ਨਿਗਰਾਨੀ ਹੋ ਰਹੀ ਹੈ ਤੇ 24 ਘੰਟੇ ਲਈ ਜੇ ਤਿੰਨ ਸ਼ਿਫਟਾਂ 'ਚ ਨਿਗਰਾਨੀ ਹੋ ਰਹੀ ਹੈ, ਕਹਿੰਦੇ 800 ਬੰਦਾ ਇੱਕ ਟਾਈਮ 'ਚ ਡਿਊਟੀ ਤੇ ਆਉਂਦਾ ਹੈ ਤੇ 8 ਘੰਟੇ ਡਿਊਟੀ ਕਰਦਾ, ਤਾਂ ਅਗਲੇ 8 ਘੰਟੇ ਫੇਰ, ਅਗਲੇ 8 ਘੰਟੇ ਫੇਰ, ਤੇ ਇਸ ਤਰ੍ਹਾਂ ਕਹਿੰਦੇ ਜੀ 24 ਘੰਟੇ ਪੂਰੇ ਲੰਘਦੇ ਨੇ ਤੇ 2400 ਬੰਦਾ ਇਸ ਮਸਲੇ ਤੇ ਨਜ਼ਰ ਰੱਖਦਾ। ਚਲੋ ਹੁਣ ਇਸ ਤੋਂ ਅੱਗੇ ਆ ਜਾਓ। ਉਹ ਕਹਿੰਦੇ ਜੀ ਇਹਦੇ ਨਾਲ ਨਾਲ ਰੇਡੀਓ ਦੇ ਉੱਤੇ, ਅਖਬਾਰਾਂ ਦੇ ਉੱਤੇ ਉਹਨਾਂ ਦੀ ਸਾਰੀ ਨਜ਼ਰਸਾਨੀ ਕਰਨ ਦੇ ਲਈ ਵੱਖਰੀਆਂ ਟੀਮਾਂ ਤਾਇਨਾਤ ਕੀਤੀਆਂ ਨੇ, ਵੱਖਰੀ ਨਜ਼ਰਸਾਨੀ ਲਈ ਕੀਤਾ। ਤੇ ਸੂਚਨਾ ਤੇ ਪ੍ਰਸਾਰਣ ਮੰਤਰਾਲਾ 24 ਘੰਟੇ ਇਹਦੇ ਉੱਤੇ ਵੀ ਪ੍ਰਕਾਸ਼ਿਤ ਖਬਰਾਂ ਦਾ ਵੀ ਤੇ ਪ੍ਰਸਾਰਿਤ ਹੋਣ ਵਾਲਿਆਂ ਦਾ ਵੀ, ਉਹ ਸਾਰਿਆਂ ਦੀ ਸਮੀਖਿਆ ਵੀ ਕਰਦੇ ਆ। ਕਹਿੰਦੇ ਜੀ ਪ੍ਰਸਾਰਿਤ ਕੀ ਹੋਊਗਾ ਇਹਦੀ ਵੀ ਨਜ਼ਰਸਾਨੀ ਕਈ ਟੀਵੀ ਚੈਨਲਾਂ ਦੀ, ਕਈ ਰੇਡੀਓ ਦੀ ਤਾਂ ਇਹ ਵੀ ਕਰ ਲਈ ਜਾਂਦੀ ਹੈ।
ਇੰਟਰਵਿਊਆਂ ਪਿਛਲੇ ਕੁਝ ਦਿਨਾਂ ਤੋਂ ਨਰਿੰਦਰ ਮੋਦੀ ਹੋਰਾਂ ਦੀਆਂ ਵੱਖੋ ਵੱਖ ਸੂਬਾਈ ਅਖਬਾਰਾਂ 'ਚ, ਰਾਸ਼ਟਰੀ ਅਖਬਾਰਾਂ 'ਚ, ਉੱਥੋਂ ਦੀਆਂ ਸਥਾਨਕ ਭਾਸ਼ਾਵਾਂ 'ਚ ਛਪ ਰਹੀਆਂ ਨੇ। ਉਹ ਧਿਆਨ ਮੰਗਦੀਆਂ ਨੇ, ਉਹ ਇਸ਼ਾਰਾ ਕਰਦੀਆਂ ਨੇ ਕਿ ਬਕਾਇਦਾ ਇਹ ਪ੍ਰਚਾਰ ਦਾ ਹਿੱਸਾ ਹੈ। ਕਿਹੜੇ ਪੱਤਰਕਾਰ ਨੇ ਇੰਟਰਵਿਊ ਕੀਤੀ, ਇਹਦਾ ਕੋਈ ਜ਼ਿਕਰ ਹੀ ਨਹੀਂ ਅਖਬਾਰ 'ਚ। ਨਹੀਂ ਤਾਂ ਪ੍ਰਧਾਨ ਮੰਤਰੀ ਦੀ ਇੰਟਰਵਿਊ ਹੋਵੇ ਤੇ ਨਹੀਂ ਤਾਂ ਲਿਖਿਆ ਹੋਊਗਾ ਥੱਲੇ ਕਿ ਅਖਬਾਰ ਦੇ ਮੁੱਖ ਸੰਪਾਦਕ ਨੇ ਕੀਤੀ, ਨਿਊਜ਼ ਐਡੀਟਰ ਨੇ ਕੀਤੀ, ਬਿਊਰੋ ਚੀਫ ਨੇ ਕੀਤੀ, ਟੀਮ ਨੇ ਕੀਤੀ, ਉਹਨਾਂ ਦੀ ਫੋਟੋ ਫਿਰ ਅਖੀਰ 'ਚ ਸਾਰਿਆਂ ਦੇ ਨਾਲ। ਪਰ ਇੱਥੇ ਇੱਕ ਅਖਬਾਰ ਨੂੰ ਜਿਹੜੀ ਇੰਟਰਵਿਊ ਭੇਜੀ ਜਾਂਦੀ ਆ, ਉਹਦੇ ਵਿੱਚ ਇੱਕ ਹੋਰ ਡਰੈਸ ਹੈ, ਦੂਜੀ ਅਖਬਾਰ ਨੂੰ ਜਿਹੜੀ ਇੰਟਰਵਿਊ ਭੇਜੀ ਜਾਂਦੀ ਆ, ਉਹ 'ਚ ਹੋਰ ਡਰੈਸ ਹੈ, ਤੇ ਉਹਦੇ ਵਿੱਚ ਐਕਸ਼ਨ ਵੱਖਰੇ ਵੱਖਰੇ ਨੇ, ਤੇ ਉਹ ਫੋਟੋ ਸੈਸ਼ਨ ਵੀ ਹੈ ਤੇ ਇੰਟਰਵਿਊ ਵੀ ਹੈ। ਇਹਦਾ ਮਤਲਬ ਇਹਦੇ ਲਈ ਵੀ ਇੱਕ ਟੀਮ ਕੰਮ ਕਰ ਰਹੀ ਹੈ। ਚਲੋ ਅਗਲੇ ਦਾ ਪ੍ਰਚਾਰ ਹੈ, ਪ੍ਰਚਾਰ ਦਾ ਤਰੀਕਾ, ਪ੍ਰਚਾਰ 'ਚ ਤਾਂ congress ਕਿਹੜਾ ਕਸਰ ਛੱਡ ਰਹੀ ਹੈ। ਉਹਨੇ ਵੀ ਅਗਲੇ ਨੇ ਐਤਕੀਂ ਪੂਰੀਆਂ ਜ਼ੋਰ ਸ਼ੋਰ ਲਾਇਆ, ਬੇਸ਼ੱਕ ਲੜੀਆਂ ਫੁੱਲਝੜੀਆਂ ਭਾਜਪਾ ਨਾਲੋਂ ਘੱਟ ਲੱਗੀਆਂ ਹੋਣ, ਹੈਂ, ਪਰ ਜ਼ੋਰ ਤਾਂ ਅਗਲੇ ਵੀ ਲਾ ਰਹੇ ਨੇ। ਅਗਲੇ ਨੇ ਵੀ ਟੀਮਾਂ ਤਾਇਨਾਤ ਕੀਤੀਆਂ ਨੇ। ਪਹਿਲਾਂ ਤਾਂ ਉਹਨਾਂ ਨੇ ਕੋਈ ਤਾਮਿਲਨਾਡੂ ਦਾ ਲੀਡਰ ਸੀ ਜਿਹਨੂੰ ਸਾਰਾ ਕੁਝ ਸੰਭਾਲਿਆ ਵਾ ਸੀਗਾ, ਫਿਰ ਉਹਨੂੰ ਟਿਕਟ ਦਿੱਤੀ, ਫਿਰ ਰਾਹੁਲ ਗਾਂਧੀ ਟੀਮ ਨੇ ਸੰਭਾਲ ਲਿਆ। ਹੁਣ ਉੱਥੇ ਵੀ ਵੱਖਰ ਵੱਖਰੀ, ਇੱਕ ਟੀਮ ਸੋਸ਼ਲ ਮੀਡੀਆ ਦੇਖਦੀ ਆ, ਇੱਕ ਟੀਮ ਦੂਜੇ ਲੀਡਰਾਂ ਦੇ ਬਿਆਨ ਦੇਖਦੀ ਆ, ਹੈਂ, ਤੀਜੀ ਟੀਮ ਉਹਨਾਂ ਦੀ ਕਾਟ ਦਾ ਦੱਸਦੀ ਆ, ਚੌਥੀ ਟੀਮ ਮਤਲਬ ਕਿ ਪ੍ਰੋਗਰਾਮ ਤੈਅ ਕਰਦੀ ਆ ਕਿ ਕਦੋਂ ਕਿਹੜੇ ਲੀਡਰ ਨੂੰ ਕਿੱਥੇ ਜਾਣ ਦੀ ਲੋੜ ਆ, ਹੈਂ, ਕੀ ਬੋਲਣ ਦੀ ਲੋੜ ਆ। ਸੋ ਹਰੇਕ ਪਾਰਟੀ ਆਪਣੀ ਆਪਣੀ ਸਮਰੱਥਾ ਅਨੁਸਾਰ, ਹਰੇਕ ਉਮੀਦਵਾਰ ਆਪਣੀ ਆਪਣੀ ਤਾਕਤ ਅਨੁਸਾਰ ਆਪਣਾ ਕੰਮ ਕਰ ਰਿਹਾ। ਤੇ ਇੱਧਰ ਤਾਂ ਇਹ ਪਹਿਲਾਂ ਤੋਂ ਵਰਤਾਰਾ ਸੀ, ਪਰ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਹਿੰਦੇ ਜੀ ਸਿਖਰ ਹੋ ਗਿਆ ਕਿ ਪੂਰੀ ਤਰ੍ਹਾਂ ਨਾਲ 900 ਨਿਊਜ਼ ਚੈਨਲਾਂ ਤੇ 24 ਘੰਟੇ 7 ਦਿਨ ਸਖਤ ਨਿਗਰਾਨੀ ਰੱਖੀ ਜਾ ਰਹੀ ਆ। ਸੋ ਹੁਣ ਨਤੀਜਿਆਂ ਤੋਂ ਬਾਅਦ ਜੇਕਰ ਇਹਨਾਂ ਦੇ ਹਿਸਾਬ ਨਾਲ ਨਤੀਜੇ ਆਉਂਦੇ ਨੇ ਤਾਂ ਬਾਅਦ ਚੋਂ ਫਿਰ ਕਹਿੰਦੇ ਕੁਝ ਐਕਸ਼ਨੀ ਕਾਰਵਾਈ ਵੀ ਕਰਨ ਲਈ।